ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ ਇਹ ਸਾਰਾ ਮੰਜ਼ਰ ਤੁਹਾਨੂੰ ਹੈਰਾਨ ਪਰੇਸ਼ਾਨ ਕਰ ਸਕਦਾ ਹੈ, ਕਿਉਂਕਿ ਇੱਕ ਪਾਸੇ ਇੱਥੇ ਲੁੱਟ ਜਿਹੜੀ ਹੋਈ ਹੈ ਉਹ 70 ਲੱਖ ਰੁਪਏ ਤੱਕ ਪਹੁੰਚਣ ਦਾ ਦਾਅਵਾ ਕੀਤਾ ਗਿਆ ਹੈ, ਪਰ ਅਜਿਹੇ ਦੇ ਵਿੱਚ ਇਹ ਤਸਵੀਰਾਂ ਦੇਖ ਕੇ ਹਰ ਕੋਈ ਹੈਰਾਨ ਹੋਇਆ ਪਿਆ ਹੈ, ਜਿੱਥੇ ਕਿ ਇੱਕ ਮੱਧਮ ਜੀ ਉਮਰ ਦਾ ਮੁੰਡਾ ਕਿਵੇਂ ਕੰਧ ਟੱਪ ਕੇ ਪਹਿਲਾਂ ਘਰ ਦੇ ਅੰਦਰ ਵੜਦਾ ਤੇ ਉਸ ਤੋਂ ਬਾਅਦ ਅੰਦਰ ਜਿਸ ਤਰ੍ਹਾਂ ਉਸ ਦੇ ਵੱਲੋਂ ਚੋਰੀ ਦੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਘਰ ਦਾ ਸਾਰਾ ਸਮਾਨ ਖਿੰਡਿਆ ਪਿਆ ਏ। ਇਹ ਉਸ ਮੌਕੇ ਘਟਨਾ ਵਾਪਰਦੀ ਹੈ ਜਦੋਂ ਘਰ ਵਾਲੇ ਕਿਸੇ ਸੰਸਕਾਰ ਤੇ ਗਏ ਹੋਏ ਸਨ, ਪਰ ਪਿੱਛਿਓਂ ਇਹ ਮੁੰਡਾ, ਇਹ ਚੋਰ ਜਿਹੜਾ ਕਿ ਇਸਨੇ ਮੂੰਹ ਵੀ ਨਹੀਂ ਢਕਿਆ ਹੁੰਦਾ, ਇਹ ਘਰ ਦੇ ਵਿੱਚੋਂ ਸੋਨੇ ਦਾ ਤਕਰੀਬਨ ਦੱਸਿਆ ਜਾਂਦਾ ਹੈ ਕਿ 70 ਲੱਖ ਰੁਪਏ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਜ਼ਿਕਰ ਖਾਸ ਹੈ ਕਿ ਪੂਰਾ ਮਾਮਲਾ amritsar ਤੋਂ ਸਾਹਮਣੇ ਆਇਆ ਹੈ, ਜਿੱਥੇ ਪ੍ਰਤਾਪ ਨਗਰ ਇਲਾਕੇ ਦੇ ਵਿੱਚ ਇੱਕ ਪਰਿਵਾਰ ਜਦੋਂ ਆਪਣੇ ਕਿਸੇ ਰਿਸ਼ਤੇਦਾਰ ਦੇ ਸੰਸਕਾਰ ਤੇ ਗਿਆ ਹੋਇਆ ਸੀ ਤਾਂ ਪਿੱਛੋਂ ਚੋਰ ਘਰ ਦੇ ਵਿੱਚ ਦਾਖਲ ਹੁੰਦਾ ਅਤੇ ਇਸ ਘਟਨਾ ਨੂੰ ਅੰਜਾਮ ਦਿੰਦਾ। ਇਸ ਮੌਕੇ ਪੀੜਤ ਪਰਿਵਾਰ ਦਾ ਕਹਿਣਾ ਸੀ ਕਿ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਸੰਸਕਾਰ ਤੇ ਗਏ ਹੋਏ ਸੀ ਅਤੇ ਜਦੋਂ ਘਰ ਪਹੁੰਚ ਕੇ ਦੇਖਿਆ ਤਾਂ ਕਮਰੇ ਦੇ ਦਰਵਾਜ਼ੇ ਟੁੱਟੇ ਹੋਏ ਸਨ, ਅਲਮਾਰੀਆਂ ਦਾ ਸਮਾਨ ਖਿੰਡਿਆ ਹੋਇਆ ਸੀ। ਉਹਨਾਂ ਨੇ ਕਿਹਾ ਹੈ ਕਿ ਸਾਡਾ ਸੋਨੇ ਦੀ ਤੀਲੀ ਕੋਕਿਆਂ ਦਾ ਕੰਮ ਹੈ ਤੇ ਚੋਰ ਸਾਡਾ ਸਾਰਾ ਸਮਾਨ ਲੁੱਟ ਕੇ ਫਰਾਰ ਹੋ ਗਿਆ।
ਮੇਰਾ ਨਾਮ ਸਰਬਜੀਤ ਕੌਰ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਕਿਹੜਾ ਇਲਾਕਾ, ਕੀ ਗੱਲ ਹੋਈ ਹੈ?
ਹਾਂਜੀ, ਪ੍ਰਤਾਪ ਨਗਰ ਦੇ ਰਹਿਣ ਵਾਲੇ ਹਾਂ।
ਹਾਂਜੀ, ਕੀ ਗੱਲ ਅੱਜ ਮੈਡਮ ਹੋਈ ਤੁਹਾਡੇ ਨਾਲ?
ਅੱਜ ਅਸੀਂ ਘਰੋਂ ਗਏ ਜੇ ਤੋਂ 3 ਕੁ ਵਜੇ ਦਾ ਮਤਲਬ ਕਿ ਟਾਈਮ ਸੀਗਾ ਜਦੋਂ ਇਹ ਵਾਰਦਾਤ ਹੋਈ ਸਾਡੇ ਨਾਲ।
ਹਾਂਜੀ।
ਅਸੀਂ 3:30 3:45 ਦੇ ਵਿੱਚ ਘਰ ਆ ਗਏ ਆ। ਆਉਂਦਿਆਂ ਨੂੰ ਵੇਖਿਆ ਵੀ ਬੂਹਾ ਬਾਹਰ ਟੁੱਟਾ ਪਿਆ ਸੀਗਾ।
ਹਾਂਜੀ।
ਅਸੀਂ ਅੰਦਰ ਨੂੰ ਆਏ ਆ ਤੇ ਗਰਿੱਲ ਬਾਰੀ ਦੀ ਟੁੱਟੀ ਪਈ ਸੀ।
ਹਾਂਜੀ।
ਫਿਰ ਅਸੀਂ ਆਪਣਾ ਲੋਕ ਖੋਲ੍ਹਿਆ ਦਰਵਾਜ਼ੇ ਦਾ ਤੇ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਅਲਮਾਰੀਆਂ ਫੋਲੀਆਂ, ਸਾਰਾ ਸੋਨੇ ਦਾ ਸਮਾਨ ਸਾਰਾ ਲੈ ਗਏ ਕੱਢ ਕੇ, ਕੈਸ਼ ਵੀ ਹੈਗਾ ਸੀ।
ਹੂੰ। ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ ਨੂੰ ਬੰਦਾ?
ਹਾਂਜੀ, ਉਹਦੇ ਫੇਸ ਆ ਗਿਆ, ਰਿਕਵਰ ਹੋ ਗਿਆ ਫੇਸ ਉਹਦਾ।
ਮੌਕੇ 'ਤੇ ਪੁਲਿਸ ਪਹੁੰਚੀ ਸੀ?
ਹਾਂਜੀ, ਮੌਕੇ 'ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਹੈ।
ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਈ ਮੰਗ ਕਰਦੇ ਸਾਡਾ ਸਾਰਾ ਜਿਹਾ ਨੁਕਸਾਨ ਹੋਇਆ ਉਹ ਸਾਰਾ ਸਾਡਾ ਵਾਪਸ ਜਲਦੀ ਤੋਂ ਜਲਦੀ ਮਿਲ ਜੇ।
ਤੇ ਜਿਹੜੇ ਸੀਸੀਟੀਵੀ ਕੈਮਰੇ ਵਿੱਚ ਉਹ ਇੱਕ ਨੌਜਵਾਨ ਸੀ ਜਾਂ ਦੋ ਜ਼ਿਆਦਾ ਸੀ?
ਹੈਲਪ ਕੀਤੀ ਜਾਏ।
ਉਹ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ।
ਹਾਂਜੀ, ਮੇਰਾ ਨਾਮ ਹਰਚਰਨ ਸਿੰਘ ਹੈ ਜੀ।
ਹਾਂਜੀ ਸਰ।
ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ, ਇਹ 581 ਦਾ।
ਹਾਂਜੀ। ਹਾਂਜੀ, ਕੀ ਗੱਲ ਅੱਜ ਸਰ, ਕੀ ਗੱਲ ਹੋਈ ਸਰ?
ਤੇ ਗੱਲ ਇੱਦਾਂ ਹੀ ਅਸੀਂ ਸੰਸਕਾਰ 'ਤੇ ਗਏ ਸੀ, ਮੇਰੇ ਸੰਧੂ ਸਾਹਿਬ ਦੇ ਫਾਦਰ ਸਾਹਿਬ ਹੋ ਗਏ ਸੀ ਐਕਸਪਾਇਰ। ਉੱਥੇ ਗਏ ਤੇ ਆਉਂਦਿਆਂ ਨੂੰ ਹੀ ਵੇਖਿਆ ਤੇ ਤਾਲੇ ਤੁਲੇ ਟੁੱਟੇ ਹੋਏ ਸਾਰੇ, ਚੋਰੀ ਹੋ ਗਈ ਬੜੀ ਸਾਰਾ ਕੁਝ ਜੀ।
ਹਾਂਜੀ। ਕਿੰਨੇ ਕੁ ਵਜੇ ਦਾ ਭਾਜੀ ਟਾਈਮ ਸੀਗਾ?
ਆਈਡੀਆ 3 ਕੁ ਵਜੇ ਦਾ ਟਾਈਮ ਹੈਗਾ ਹੈ ਭਾਜੀ।
ਤੇ ਸਰ ਕੀ ਕੀ ਚੋਰੀ ਕੀਤੀ, ਕੀ ਕੀ ਸਮਾਨ ਲੈ ਗਏ?
ਅਜੇ ਮੇਰਾ ਤੀਲੀਆਂ ਕੋਕਿਆਂ ਦਾ ਕੰਮ ਹੈਗਾ ਬਾਹਰ ਦਾ, ਤੇ ਉਹ ਸਾਰਾ ਸਮਾਨ ਗਾਇਬ ਹੋ ਗਿਆ ਹੈ। ਆਈਡੀਆ ਇਹ 70 ਕੁ ਲੱਖ ਦਾ ਆਈਡੀਆ ਨੁਕਸਾਨ ਹੈਗਾ।
ਕਿੰਨੇ ਕੁ ਦਾ ਨੁਕਸਾਨ ਹੋਇਆ ਭਾਜੀ? ਸਰ, ਜਿਹਨੇ ਚੋਰੀ ਕੀਤੀ ਕਿਹੜੀ ਜਗ੍ਹਾ ਤੋਂ ਆਇਆ ਸੀ?
ਉਹ
ਘਰ ਕੋਈ ਹੈਗਾ ਸੀ ਉਸ ਟਾਈਮ ਤੇ ਕਿ ਨਹੀਂ ਹੈਗਾ ਸੀ?
ਨਹੀਂ, ਘਰ ਕੋਈ ਨਹੀਂ ਹੈਗਾ ਜੇ।
ਸਰ, ਤਾਲਾ ਤੋੜ ਕੇ ਗਏ ਕਿਸ ਤਰ੍ਹਾਂ?
ਤਾਲਾ ਤੋੜ ਕੇ, ਸਾਰਾ ਕੁਝ ਤੋੜ ਕੇ ਲੈ ਗਏ ਸਰ।
ਹਾਂ ਸਰ, ਜਿਹੜੀ ਗਰਿੱਲਾਂ ਵਗੈਰਾ ਜਿਹੜੀਆਂ ਤੋੜੀ,
ਹਾਂ, ਗਰੇਲਾਂ ਵੀ ਸਾਰੀਆਂ ਤੋੜ ਗਏ, ਸੀਸੀ ਉਹ ਵੀ ਲੈ ਗਏ, ਉਹ ਕੀ DVR ਵੀ ਲੈ ਗਏ ਸਾਰਾ।
ਉਸ ਤਰ੍ਹਾਂ ਕੈਮਰੇ ਵਿੱਚ ਆਇਆ ਕੋਈ?
ਹਾਂ, ਕੈਮਰੇ 'ਚ ਆਇਆ ਇੱਕ ਬੰਦਾ ਆਇਆ ਇੱਕ।
ਹਾਂਜੀ, ਕਿੰਨੇ ਕੁ ਵਜੇ ਦਾ ਟਾਈਮ ਸੀ?
ਹਾਂਜੀ, ਉਹ ਸ਼ੋਅ ਹੁੰਦਾ ਪਿਆ। ਅੱਜ 3 ਵਜੇ ਦਾ ਟਾਈਮ।
ਤੇ ਇਸ ਬਾਰੇ ਸਰ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ ਤੇ ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਹਾਂ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਸਰ। ਹਾਂ, ਆ ਗਈ ਹੈ, ਹਾਂਜੀ ਹਾਂਜੀ।
ਹਾਂਜੀ, ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਪ੍ਰਸ਼ਾਸਨ ਆਈ ਹੋਏ ਕੀਤਾ ਜਾਵੇ, ਪਤਾ ਕੀਤਾ ਜਾਵੇ। ਮੈਂ ਤੇ ਮਾੜਾ ਬੰਦਾ ਵਾਂ।
ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ 112 'ਤੇ ਕਿ ਇੱਥੇ ਇੱਕ ਘਰ ਹੈ, ਉਹਦੇ ਬੰਦੇ ਕਿਸੇ ਸੰਸਕਾਰ 'ਤੇ ਗਏ ਹੋਏ ਸੀਗੇ ਤੇ 3 ਵਜੇ ਦੇ ਆਸ-ਪਾਸ, ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ 'ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ।
ਸਰ, ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ?
ਹਾਂਜੀ, ਇੱਕ ਬੰਦਾ ਆਇਆ ਜੀ ਹੈ, ਉਹਦੀ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋ ਅਪ ਕਰ ਰਹੇ ਹਾਂ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਊਗੀ ਤਾਂ ਅਸੀਂ ਦੱਸ ਦਿਆਂਗੇ।
ਸਰ, ਕੋਈ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਕੁ ਦਾ ਨੁਕਸਾਨ, ਕੀ ਕੀ ਲੈ ਕੇ ਗਿਆ ਕੋਈ?
ਉਹਨੇ ਉਹਨਾਂ ਦਾ ਐਸਟੀਮੇਟਿਡ ਪੂਰਾ ਐਗਜ਼ੈਕਟਲੀ ਦੱਸਿਆ ਨਹੀਂ ਹੈਗਾ ਉਹਨਾਂ ਨੇ, ਮਤਲਬ ਉਹ ਆਪਣੇ ਸਾਰੇ ਜਿਹੜੇ ਵੀ ਹੈ ਉਹ ਚੀਜ਼ਾਂ ਦੇਖ ਰਹੇ ਨੇ, ਆਪਣੀ ਪਾਰਟੀ ਉੱਤੇ FIR ਦਰਜ ਕਰ ਰਹੀ ਹੈਗੀ, ਤੋ ਜਦ ਵੀ ਕਨਫਰਮ ਹੋ ਜਾਏਗਾ ਤਾਂ ਤੁਹਾਨੂੰ ਦੱਸ ਦਿਆਂਗੇ।